ਹਾਂਜੀ, ਕਿੱਦਾਂ ਸਾਰੇ? ਉਮੀਦ ਕਰਦਾ ਕਿ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਅੱਜ ਦੇ ਨਵੇਂ ਬਲੌਗ ਵਿੱਚ। ਅੱਜ ਅਸੀਂ ਚੱਲੇ ਹਾਂ ਨਵੇਂ ਸ਼ਹਿਰ ਨੂੰ, ਨਾਲ ਮੇਰੇ ਮੰਮਾ ਆ, ਤੇ ਜਿਹੜਾ ਸਬਜ਼ੀਆਂ ਲਈ ਅਸੀਂ ਗੁੱਡ ਗੜਾਈ ਕੀਤੀ ਸੀਗੀ ਆਪਣੇ ਹਵੇਲੀ, ਉਹਨਾਂ ਸਬਜ਼ੀਆਂ ਦੇ ਬੀਜ ਲੈਣ। ਚਲੋ ਮਿਲਦੇ ਹਾਂ ਜੀ ਅੱਜ ਸ਼ਹਿਰ ਜਾ ਕੇ ਤੁਹਾਨੂੰ। ਲਓ ਵੀ ਮਿੱਤਰੋ, ਨਵੇਂ ਸ਼ਹਿਰ ਪਹੁੰਚ ਗਏ ਫੱਟੀ ਬਸਤਾ ਚੌਂਕ ਦੇ ਵਿੱਚ, ਤੇ ਇੱਥੋਂ ਅਸੀਂ ਲਵਾਂਗੇ ਨਾਮਧਾਰੀਆਂ ਤੋਂ ਬੀਜ। ਲਓ ਵੀ ਮਿੱਤਰੋ, ਸਬਜ਼ੀ ਮੰਡੀ ਪਹੁੰਚ ਗਏ ਸਬਜ਼ੀਆਂ ਲੈਣ ਘਰ ਦੀਆਂ। ਲੈਣੇ ਆ ਟਮਾਟਰ, ਗਾਜਰਾਂ, ਸੇਬ, ਖੀਰੇ। ਹਾਂਜੀ ਦੋਸਤੋ, ਸਬਜ਼ੀਆਂ ਲੈ ਲਈਆਂ, ਟਮਾਟਰ ਤੇ ਸੇਬ। ਚਲੋ ਹੁਣ ਘਰ ਨੂੰ ਚੱਲਦੇ ਹਾਂ। ਹਾਂਜੀ ਜੀ, ਅਸੀਂ ਪਹੁੰਚ ਗਏ ਆਪਣੀ ਹਵੇਲੀ, ਤੇ ਅੱਜ ਅਸੀਂ ਕਰਾਂਗੇ ਗੁੱਡ ਗੜਾਈ। ਤੇ ਉਦਣ ਅਸੀਂ ਇੱਥੇ ਟੇਪ ਲਾਈ ਸੀਗੀ, ਉਹ ਟੇਪ ਲੈਣ ਦਾ ਕੋਈ ਫਾਇਦਾ ਨਹੀਂ। ਆ ਪਾਣੀ ਦਾ ਫੁਆਰਾ ਹਲੇ ਵੀ ਉੱਦੇ ਪੈ ਰਿਹਾ ਆ। ਹਾਂ ਦੇਖੋ, ਤੁਹਾਨੂੰ ਉਦਣ ਕਿਹਾ ਤੁਹਾਨੂੰ ਦਿਖਾਵਾਂਗੇ, ਉਦਣ ਪਾਣੀ ਚਲ ਗਿਆ ਸੀ। ਆ ਫੁਆਰਾ ਉੱਦੇ ਪੈ ਰਿਹਾ, ਕੋਈ ਫਾਇਦਾ ਨਹੀਂ। ਤੇ ਉਹ ਜਗ੍ਹਾ ਗੁੱਡ ਲਈ ਆਪਾਂ, ਤੇ ਹੁਣ ਇੱਥੇ ਪਾਣੀ ਲੱਗ ਰਿਹਾ। ਪਾਣੀ ਲਾ ਕੇ ਫਿਰ ਹੌਲੀ ਹੌਲੀ ਆਪਾਂ ਕਰਾਂਗੇ ਇਹਨੂੰ ਸੈਟਮੈਂਟ। ਆ ਸਵਾਹ ਖਿਲਾਰਨੀ ਅੱਜ, ਹੁਣ ਸਵਾਹ ਖਿਲਾਰਾਂਗੇ। ਸਵਾਹ ਖਿਲਾਰ ਕੇ ਫਿਰ ਆਪਾਂ ਇੱਥੇ ਪਾਣੀ ਲਾਵਾਂਗੇ, ਤੇ ਆਹ ਜਗ੍ਹਾ ਗੁੱਡਾਂਗੇ। ਇੱਕ ਵਾਰ ਗੁੱਡੀ ਉਹ ਆ, ਦੂਜੀ ਵਾਰ ਗੁੱਡਾਂਗੇ।
ਹਾਂਜੀ ਦੋਸਤੋ, ਅਸੀਂ ਚੱਲੇ ਆਂ ਝੱਕੀਪੱਲੀ ਸਮਾਗਮ ਤੇ। ਅੱਜ ਗੁਰਮਤਿ ਸਮਾਗਮ ਆ ਉੱਥੇ, ਤੇ ਨਾਲ ਸਾਡੇ ਨਹਿਮਤ ਚੱਲੀ ਆ, ਨਾਲ ਸਾਡੇ ਮਨ ਮਨਰੀਤ ਚੱਲੀ ਆ। ਅਸੀਂ ਸਾਰੇ ਜਣੇ ਚੱਲੇ ਹਨਾ। ਕਿੱਥੇ ਚੱਲੇ ਆਪਾਂ?
ਪੱਲੀ ਟਿੱਕੀ।
ਉੱਥੇ ਕੀ ਆ?
ਉੱਥੇ ਨਾ, ਉੱਥੇ ਅਸੀਂ ਮੱਥਾ ਟੇਕਣ ਚੱਲੇ।
ਮੱਥਾ ਟੇਕਣ ਚੱਲੇ? ਸਿੱਧੇ ਖੜੇ ਹੋਵੋ। ਉੱਥੇ ਕੀ ਕਰਨ ਚੱਲੇ ਆ?
ਮੱਥਾ ਟੇਕਣ।
ਕੌਣ ਕੌਣ ਚੱਲਾ?
ਚਾਚੂ, ਨਮਤ ਭੂਆ, ਅਮਨ ਭੂਆ, ਦਿੱਤਾ ਭੂਆ।
ਹੋਰ?
ਇੱਕ ਮੈਂ, ਇੱਕ ਨਹਿਮਤ।
ਹੋਰ?
ਹੋਰ ਚਾਚੂ।
ਇੱਕ ਮੈਂ ਚੱਲਾਂ, ਇੱਕ ਰਹਿਮਤ ਚੱਲੀ, ਇੱਕ ਮਨਰੀਤ ਚੱਲੀ। ਅਸੀਂ ਤਿੰਨਾਂ ਨੇ ਚੱਲ ਜਾਣਾ ਹਨਾ ਰਹਿਮਤ?
ਭੂਆ ਨੇ ਨਹੀਂ ਆਉਣਾ?
ਉਹਨਾਂ ਨੇ ਵੀ ਜਾਣਾ ਆ।
ਹੂੰ।
ਉਹਨਾਂ ਨੂੰ ਉੱਥੇ ਜਾ ਕੇ ਫਿਰ ਮਿਲ ਲੈਂਦੇ ਆ। ਅਸੀਂ ਤਾਂ ਚੱਲੇ ਆ ਆਪਾਂ। ਮੈਂ ਕਹਿੰਦਾ ਮੈਂ ਮੈਂ ਰਹਿਮਤ ਨੂੰ ਲੈ ਕੇ ਚੱਲ ਜਾਵਾਂ।
ਨਹੀਂ, ਭੂਆ ਨੂੰ ਲੈ।
ਹੈਂ?
ਭੂਆ ਨੂੰ ਲੈ ਕੇ।
ਛੋਟੀ ਨੂੰ ਕਿ ਬੜੀ ਨੂੰ?
ਬੜੀ ਨੂੰ, ਛੋਟੀ ਨੂੰ।
ਦਾਦੀ ਨੂੰ ਨੀ ਲੈ ਜਾਣਾ, ਕੁਲਵੰਤ ਦਾਦੀ ਨੂੰ? ਚਲੋ ਚਲੀਏ, ਚਲੋ ਉਧਰ। ਹਾਂਜੀ ਦੋਸਤੋ, ਸਮਾਗਮ ਦੀ ਸਮਾਪਤੀ ਹੋ ਗਈ ਆ ਤੇ ਕੁੜੀ ਸਾਡੀ ਸੌਂ ਗਈ ਆ। ਘਰੇ ਜਾ ਕੇ ਦੇਖਦੇ ਆ ਹੁਣ।